ਟਮਾਟਰ ਵੀ ਆਂਦੇ ਹੁਣ ਸਾਨੂੰ ਹੱਥ ਨਾ ਲਾਓ, ਇੱਕ ਸੌ ਵੀਹ ਰੁਪਏ ਕਿੱਲੋ। ਪਿਆਜ਼ ਵੀ ਆਂਦੇ ਸਾਨੂੰ ਨਾ ਛੇੜੋ, ਲਸਣ ਵੀ ਕਹਿੰਦਾ ਸਾਨੂੰ ਨਾ ਬੁਲਾਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਜੀ ਤੁਹਾਡਾ ਸਾਡੇ ਚੈਨਲ ਤੇ। ਹੋਰ ਸੁਣਾਓ ਕੀ ਹਾਲ ਚਾਲ ਆ? ਅਸੀਂ ਸਾਰੇ ਠੀਕ ਠਾਕ ਆ। ਆਸ ਕੀ ਕਹੋਗੇ, ਵਰੁਣ ਨੂੰ ਮੈਂ ਡਾਇਆ ਥੱਲੇ ਉਹ ਕੁਛ ਲੱਭਣ, ਤੇ ਵਰੁਣ ਨੂੰ ਹੁਣ ਭਾਜੜਾਂ ਪੈ ਗਈਆਂ ਕਿ ਕੀ ਲੱਭਾਂ। ਇਹ ਜਿਹੜੇ ਪੈਕਟ ਪਏ ਇਹਨਾਂ 'ਚ ਹੀ ਪਿਆ ਆ। ਸੋ ਜਿਹੜੇ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਤੇ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਉਹ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਤੇ ਵੀਡੀਓ ਚੰਗੀ ਲੱਗਦੀ ਹੋਈ ਤਾਂ ਆਪਣੇ ਫੈਮਿਲੀ ਫਰੈਂਡ ਨਾਲ ਸ਼ੇਅਰ ਜ਼ਰੂਰ ਕਰਿਓ। ਸੋ ਗਰਮੀ ਦਾ ਤੁਹਾਨੂੰ ਪਤਾ ਵੀ ਵੱਟ ਕੱਢੇ ਪਏ ਸਾਰਿਆਂ ਦੇ ਗਰਮੀ ਨੇ। ਸੋ ਅੱਜ ਆਪਾਂ ਇੱਕ ਸਬਜ਼ੀ ਬਣਾਉਣ ਲੱਗੇ ਹਾਂ, ਅਸੀਂ ਕਦੀ ਨਹੀਂ ਬਣਾਈ। ਵਰੁਣ ਆਪਣੇ ਆਹ ਥੱਲੇ ਲਿਫਾਫੇ ਪਏ ਇਹਨਾਂ 'ਚ ਹੋਣਾ ਕਿਸੇ 'ਚ ਵੀ, ਮੋਟੀਆਂ ਮੋਟੀਆਂ ਹੋਣੀਆਂ। ਤੇ ਜੇ ਮੈਂ ਲੱਭਤੀ ਤੇ ਜੇ ਬੱਚਿਆਂ ਨੂੰ ਕੋਈ ਚੀਜ਼ ਲੱਭਣ ਲਈ ਦੱਸ ਦੋ ਨਾ ਵੀ ਇਹਨਾਂ ਨੂੰ ਕਹਿ ਦੋ ਕਿ ਇੱਥੇ ਚੀਜ਼ ਪਈ ਹੈ, ਇਹਨਾਂ ਨੇ ਨਹੀਂ ਲੱਭਣੀ, ਇਹਨਾਂ ਨੇ ਕਿੱਥੇ ਆ ਕਿੱਥੇ ਆ ਕਿੱਥੇ ਆ ਕਰੀ ਜਾਣਾ। ਵੀ ਜਿੱਥੇ ਮੈਂ ਦੱਸੀ ਜੇ ਉੱਥੇ ਨਹੀਂ ਹੈਗੀ ਤਾਂ ਥੋੜਾ ਹੋਰ ਕਿਤੇ ਇੱਧਰ ਉੱਧਰ ਹੱਥ ਮਾਰ ਲਓ। ਨਾ ਜੀ ਨਾ, ਸਵਾਲ ਹੀ ਨਹੀਂ ਪੈਦਾ ਹੁੰਦਾ ਕਿ ਚੀਜ਼ ਲੱਭ ਜਾਣ। ਕਾਕਾ ਉੱਥੇ ਉਹਨੇ ਉਹੀ ਜਿਹੜੇ ਪੈਕੇਟ ਪਏ ਉਹਨਾਂ 'ਚ ਹੀ ਆ।
ਪੈਕੇਟ ਹੈ ਹੀ ਦੋ ਤਿੰਨ।
ਤੇ ਉਹ ਆਹ ਸਾਈਡ ਤੇ ਜਿਹੜੇ ਪੈਕੇਟ ਪਏ ਆ, ਸਾਈਡ ਤੇ ਪੈਕੇਟ ਪਏ ਜਿਹੜੇ ਆ, ਸਭ ਤੋਂ ਉੱਪਰ ਵਾਲਾ ਹੀ ਹੈ ਸ਼ਾਇਦ, ਵੇਖਿਆ? ਉਹ ਸਭ ਤੋਂ ਉੱਪਰ ਜਿਹੜਾ ਨਾ ਉਹੀ ਜਿਹੜਾ ਪੈਕੇਟ ਮੈਨੂੰ ਚਾਹੀਦਾ ਨਾ ਸਭ ਤੋਂ ਉੱਤੇ ਪਿਆ ਆ, ਤੇ ਕਹਿੰਦਾ ਕਿ ਹੈ ਹੀ ਨਹੀਂ। ਉਸ ਵੇਸਣ ਡੋਲ ਦੇਣਾ ਹੁਣ। ਕੁਛ ਨਹੀਂ ਹਾਲ, ਕੰਮ ਨਾ ਦੱਸੋ ਬੱਚਿਆਂ ਨੂੰ ਬਸ, ਹਨਾ। ਅਸੀਂ ਰੋਜ਼ ਹੀ ਉਹੀ ਰੂਟੀਨ ਸਾਡੀ, ਹਨਾ, ਜਨਾਨੀਆਂ ਦੀ ਉਹੀ ਰੂਟੀਨ ਕਿ ਸਾਨੂੰ ਫਿਕਰ ਪਿਆ ਰਹਿੰਦਾ ਆ। ਢਾਈ ਵੱਜ ਕੇ ਮੈਨੂੰ ਫਿਕਰ ਪੈ ਗਿਆ ਕਿ ਆਏ ਸਬਜ਼ੀ ਨਹੀਂ ਕੋਈ ਬਣੀ ਕਿਹੜੀ। ਇੱਕ ਤਾਂ ਇਹਨਾਂ ਦਿਨਾਂ 'ਚ ਇੰਨੀ ਪ੍ਰੋਬਲਮ ਆ, ਸਬਜ਼ੀ ਪਤਾ ਨਹੀਂ ਲੱਗਦਾ ਕਿ ਬਣਾਈਏ ਕੀ, ਲੱਭਦਾ ਹੀ ਨਹੀਂ ਕੁਛ ਬਣਾਉਣ ਵਾਸਤੇ। ਸੋ ਅੱਜ ਆਪਾਂ ਕਦੀ ਇਹ ਸਬਜ਼ੀ ਬਣਾਈ ਨਹੀਂ ਆ। ਵਰੁਣ ਇੱਕ ਦਿਨ ਆਪਣੇ ਦੋਸਤ ਦੇ ਘਰ ਰਾਤ ਰਿਹਾ ਤੇ ਉਹਨਾਂ ਨੇ ਬਣਾਈ ਹੈ ਸਬਜ਼ੀ। ਮੈਂ ਕਿਹਾ ਕੀ ਬਣਾਇਆ ਸੀ? ਕਹਿੰਦਾ ਉਹਨਾਂ ਨੇ ਇਹ ਬਣਾਇਆ। ਮੈਂ ਕਿਹਾ ਮੈਂ ਸ਼ਹਿਰ ਵਾਲੇ ਜ਼ਿਆਦਾ ਬਣਾਉਂਦੇ ਆ, ਪਿੰਡ ਵਾਲੇ ਨਹੀਂ ਬਣਾਉਂਦੇ। ਮੈਂ ਅਸਲ 'ਚ ਹੈ ਤਾਂ ਅਸੀਂ ਵੀ ਪੇਂਡੂ ਹੀ ਆ, ਵੱਖਰੀ ਗੱਲ ਸ਼ਹਿਰ ਆ ਗਏ ਆ। ਕਹਿੰਦੇ ਸਾਨੂੰ ਸਾਰੇ ਸ਼ਹਿਰ ਵਾਲੇ ਆ, ਪਰ ਕੰਮ ਸਾਡੇ ਪਿੰਡਾਂ ਵਾਲੇ ਹੀ ਆ। ਤੇ ਅੱਜ ਅਸੀਂ ਬਣਾਉਣ ਲੱਗੇ ਆ ਸਬਜ਼ੀ ਜਿਹੜੀ ਪਕੌੜੀਆਂ ਦੀ। ਇਹ ਮੈਂ ਲੈ ਕੇ ਆਈ ਸੀ ਕਿੰਨੇ ਦਿਨਾਂ ਦੀ, ਤੇ ਮੈਂ ਕਿਹਾ ਵਰੁਣ ਬਣਾਵਾਂਗੇ। ਮੈਂ ਕਿਹਾ ਖਾਧੀ ਹੈਗੀ ਆ ਪਰ ਬਣਾਈ ਨਹੀਂ ਕਦੀ ਵੀ, ਤੇ ਪਤਾ ਨਹੀਂ ਬਾਕੀਆਂ ਨੇ ਵੀ ਪਸੰਦ ਨਹੀਂ ਕਰਨੀ ਆ ਜਾਂ ਨਹੀਂ ਕਰਨੀ, ਕੋਈ ਪਤਾ ਨਹੀਂ। ਇਹ ਹੁਣ ਉਹਨਾਂ ਦੇ ਆਉਣ ਤੇ ਹੀ ਪਤਾ ਲੱਗੂਗਾ। ਤੇ ਪਸੀਨਾ ਚੋ ਰਿਹਾ, ਬੁਰਾ ਹਾਲ। ਸੋ ਅੱਜ ਅਸੀਂ ਬਣਾਉਣ ਲੱਗੇ ਆ ਜੀ, ਕਦੇ ਨਹੀਂ ਬਣਾਈ, ਪਹਿਲੀ ਵਾਰੀ ਬਣਾਉਣ ਲੱਗੇ, ਸਾਡੇ ਘਰੇ ਬਣਨ ਲੱਗੀ ਸਬਜ਼ੀ। ਦੂਸਰੀਆਂ ਸੇਵੀਆਂ ਦੀ ਮੈਂ ਬਣਾਈ ਹੈ ਜਿਹੜੀਆਂ ਬਰੀਕ ਵਾਲੀਆਂ ਹੁੰਦੀਆਂ, ਜਿਹੜੀਆਂ ਇਹ ਮੋਟੀ ਹੁੰਦੀ ਨਾ ਜਿਹਨੂੰ ਪਕੌੜੀ ਬੋਲਦੇ ਆ। ਇਹ ਜਿਹੜੀਆਂ ਪਕੌੜੀਆਂ ਤੁਸੀਂ ਕੜ੍ਹੀ ਦੇ ਵਿੱਚ ਵੀ ਪਾ ਸਕਦੇ ਜੇ। ਤੇ ਇਹ ਮੈਂ ਤੁਹਾਨੂੰ ਦੱਸਦੀ ਹਾਂ ਕਿ ਆਹ ਦੇਖੋ, ਇਸ ਤਰ੍ਹਾਂ ਮੋਟੀਆਂ ਵਾਲੀਆਂ ਸੇਵੀਆਂ ਤੇ ਸਪੈਸ਼ਲ ਸਬਜ਼ੀ ਵਾਸਤੇ ਹੁੰਦੀਆਂ। ਸੋ ਇਹਦੀ ਅੱਜ ਆਪਾਂ ਬਣਾਉਣੀ ਸਬਜ਼ੀ, ਉਹਦੇ ਲਈ ਆ ਵਿਚਾਰੇ ਟਮਾਟਰ ਹੋ ਗਏ ਹੋਰ ਤਰ੍ਹਾਂ ਦੇ ਫਰਿੱਜ 'ਚ ਪਏ। ਟਮਾਟਰ ਵੀ ਆਂਦੇ ਹੁਣ ਸਾਨੂੰ ਹੱਥ ਨਾ ਲਾਓ, ਇੱਕ ਸੌ ਵੀਹ ਰੁਪਏ ਕਿੱਲੋ। ਪਿਆਜ਼ ਵੀ ਆਂਦੇ ਸਾਨੂੰ ਨਾ ਛੇੜੋ, ਲਸਣ ਵੀ ਕਹਿੰਦਾ ਸਾਨੂੰ ਨਾ ਬੁਲਾਓ, ਤੋਬਾ ਹੀ ਹੋਈ ਪਈ ਆ। ਇਹ ਮੈਂ ਥੋੜ੍ਹੇ ਜਿਹੇ ਲਸਣ ਲੈ ਲਿਆ, ਪਿਆਜ਼ ਲੈ ਲਿਆ। ਇਹ 'ਚ ਲਸਣ, ਪਿਆਜ਼, ਟਮਾਟਰ ਜਿਹੜਾ ਥੋੜ੍ਹਾ ਜ਼ਿਆਦਾ ਹੀ ਪੈਂਦਾ ਆ, ਫੇਰ ਹੀ ਜਿਹੜੀ ਉਹਦੀ ਗ੍ਰੇਵੀ ਜਿਹੀ ਬਣੂਗੀ। ਸੋ ਇਹਨੂੰ ਸਾਰੇ ਨੂੰ ਮੈਂ ਇਹਦੇ 'ਚ ਆਹ ਵਾਲੇ ਚੌਪਰ ਦੇ ਵਿੱਚ ਸਭ ਕੁਛ ਆਪਾਂ ਕਰ ਲੈਣਾ ਚੌਪ, ਅਤੇ ਫਿਰ ਤੁਹਾਨੂੰ ਅੱਗੇ ਦੱਸਦੇ ਹਾਂ ਕਿਵੇਂ ਕਰਨਾ, ਕੀ ਕਰਨਾ। ਪਹਿਲਾਂ ਇਹਨੂੰ ਕੱਟ ਕੇ ਚੌਪ ਕਰ ਲਈਏ। ਪਿਆਜ਼ ਮੈਂ ਪਹਿਲਾਂ ਹੀ ਪਾਤਾ ਕਰਸ਼ ਕਰਕੇ ਤੇ ਉੱਪਰੋਂ ਦੀ ਪਾਤਾ ਆਇਲ। ਜਿੰਨਾ ਕੁ ਤੁਸੀਂ ਖਾਂਦੇ ਉਹਦੇ ਹਿਸਾਬ ਨਾਲ ਪਾ ਲਓ, ਮੈਂ ਤਾਂ ਥੋੜ੍ਹਾ ਹੀ ਪਾਇਆ। ਤੇ ਇਹਦੇ 'ਚ ਪਾ ਲਓ ਨਾਲ ਹੀ ਹਰੀਆਂ ਮਿਰਚਾਂ ਕੱਟ ਕੇ। ਮਿਰਚਾਂ ਮੁਰਚਾਂ ਚੰਗੀਆਂ ਪਈਆਂ ਹੋਣ ਫਿਰ ਤਾਂ ਸਵਾਦ ਬਣਦੀ। ਮੈਂ ਫੇਰ ਕਹਿਣ ਡਈ ਕਿ ਮੈਂ ਖਾਧੀ ਹੋਈ, ਪਰ ਬਣਾਈ ਬਣਾਉਣ ਮੈਂ ਅੱਜ ਪਹਿਲੀ ਵਾਰ ਲੱਗੀ, ਕਦੀ ਨਹੀਂ ਬਣਾਈ। ਸੋ ਇਹਨੂੰ ਆਪਾਂ ਪਿਆਜ਼ ਨੂੰ ਜਿਹੜਾ ਚੰਗੀ ਤਰ੍ਹਾਂ ਭੁੰਨਾਂਗੇ ਪਹਿਲਾਂ। ਤੇ ਨਾਲ ਨਾਲ ਆਪਾਂ ਜਿਹੜੇ ਆ ਟਮਾਟਰ ਵੀ ਜਿਹੜੇ ਚੌਪ ਕਰ ਲੈਂਦੇ। ਲਓ ਜੀ, ਪਿਆਜ਼ ਦਾ ਕਲਰ ਹੋ ਗਿਆ ਥੋੜ੍ਹਾ ਜਿਹਾ ਚੇਂਜ, ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮਸਾਲੇ। ਮਸਾਲੇ ਤੁਹਾਨੂੰ ਪਤਾ ਕਿ ਬੇਸਿਕ ਜਿਹੇ ਹੀ ਪਾਉਣੇ ਆ। ਇਹ ਪਾਤਾ ਜੀ ਜੀਰਾ, ਤੇ ਨਾਲ ਪਾਤੀ ਥੋੜ੍ਹੀ ਜਿਹੀ ਮਿਰਚ ਲਾਲ, ਨਾਲ ਪਾਵਾਂਗੇ ਜੀ ਹਲਦੀ, ਤੇ ਨਮਕ ਸਵਾਦ ਅਨੁਸਾਰ, ਨਾਲ ਹੀ ਪਾਵਾਂਗੇ ਕਾਲੀ ਮਿਰਚ। ਚਲੋ ਜੀ, ਮਸਾਲਿਆਂ ਨੂੰ ਥੋੜ੍ਹਾ ਜਿਹਾ ਭੁੰਨ ਲਾਂਗੇ, ਥੋੜ੍ਹੇ ਜਿਹੇ ਪੱਕ ਜਾਣ ਤੇ ਫਿਰ ਆਪਾਂ ਇਹਦੇ ਵਿੱਚ ਜਿਹੜਾ ਟਮਾਟਰ ਪਾ ਦਾਂਗੇ। ਲਓ ਜੀ, ਹੁਣ ਆਪਾਂ ਪਾ ਦਾਂਗੇ ਇਹਦੇ ਵਿੱਚ ਟਮਾਟਰ ਚੌਪ ਕੀਤੇ ਹੋਏ। ਇਹਨਾਂ ਨੂੰ ਕਰ ਦਾਂਗੇ ਚੰਗੀ ਤਰ੍ਹਾਂ ਮਿਕਸ, ਤੇ ਇਹਨੂੰ ਅਸੀਂ ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ। ਮਸਾਲਾ ਸਾਡਾ ਲੱਗਣ ਲੱਗ ਪਿਆ ਥੋੜ੍ਹਾ ਜਿਹਾ ਥੱਲੇ, ਇਹਦੇ 'ਚ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨੂੰ ਭੁੰਨ ਲਾਂਗੇ। ਇਹਨੂੰ ਹੁਣ ਢੱਕ ਦਿੰਦੇ ਹਾਂ। ਲਓ ਜੀ, ਮਸਾਲਾ ਸਾਡਾ ਹੋ ਗਿਆ ਤਿਆਰ। ਹੁਣ ਹੌਲੀ ਹੌਲੀ ਇਹਨੇ ਆਪਣਾ ਜਿਹੜਾ ਤੇਲ ਛੱਡਣਾ ਸ਼ੁਰੂ ਕਰਤਾ, ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਾਣੀ।
ਤੁਸੀਂ ਪਾਣੀ ਓਨਾ ਕੁ ਪਾ ਲਓ ਜਿੰਨੀ ਕੁ ਬਣਾਉਣੀ ਆ। ਕਈਆਂ ਨੂੰ ਪਤਲੀਆਂ ਪਸੰਦ, ਕਈ ਸੰਘਣੀ, ਜਿਵੇਂ ਦੀ ਵੀ ਸਬਜ਼ੀ ਤੁਹਾਨੂੰ ਪਸੰਦ ਆ ਉਵੇਂ ਦੀ ਬਣਾ ਲਓ। ਅਤੇ ਥੋੜ੍ਹਾ ਜਿਹਾ ਪਾਣੀ ਹੋਰ ਪਾਵਾਂਗੇ ਕਿਉਂਕਿ ਮਸਾਲਾ ਕਾਫੀ ਆ। ਅਤੇ ਲਓ ਜੀ, ਪਹਿਲਾਂ ਇਹਨੂੰ ਫਿਰ ਆਪਾਂ ਢੱਕ ਕੇ ਪਕਾ ਲੈਂਦੇ ਹਾਂ। ਗਰੇਵੀ ਹੋ ਗਈ ਜੀ ਤਿਆਰ ਅਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਣੀ ਆ ਸੇਵੀਆਂ। ਬਸ ਇਹਨੂੰ ਬਹੁਤਾ ਪਕਾਉਣਾ ਨਹੀਂ ਆਪਾਂ, ਇੱਕ ਦੋ ਉਬਾਲੇ ਦਵਾ ਕੇ ਅਤੇ ਆਪਾਂ ਇਹਨੂੰ ਕਰ ਦੇਣਾ ਬੰਦ। ਲਓ ਜੀ, ਸਾਡੀ ਸੇਵੀਆਂ ਦੀ ਗਰਮਾ ਗਰਮ ਸਬਜ਼ੀ ਬਣ ਕੇ ਤਿਆਰ ਆ। ਸੋ ਰੈਸਪੀ ਚੰਗੀ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਚੈਨਲ ਤੇ ਪਹਿਲੀ ਵਾਰ ਆਏ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।